ਦਿਖਾ ਜੀ ਤੁਹਾਨੂੰ। ਆ ਲਓ, ਟੀ-ਸ਼ਰਟ ਨਾਲ ਚੈੱਕ ਕਰੋ ਭਾਜੀ, ਸਮਾਏ ਚੈੱਕ ਕਰ ਲਓ ਭਾਜੀ। ਫਸਟ ਬॉय ਦਾ ਪੀਸ ਹੈ, ਕਪੜਾ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਸਿੰਗਲ ਬਾਕਸ ਪੈਕਿੰਗ ਆਏਗਾ ਭਾਜੀ। ਟੀ-ਸ਼ਰਟ ਚੈੱਕ ਕਰੋ ਭਾਜੀ, back print, front T-shirt.
ਬੜੀ ਸੋਹਣੀ ਹੈ ਬਾਈ।
ਨਾਲ ਆਏਗੀ ਵਾਸ਼ਿੰਗ ਦੀ ਨਿੱਕਰ।
ਓਕੇ ਵੀਰੇ।
ਕਲਰਫੁਲ ਨਿੱਕਰ ਹੈ ਭਾਜੀ, ਵਾਸ਼ਿੰਗ ਦੀ ਨਿੱਕਰ ਨਾਲ ਗੱਡੀ ਫ੍ਰੀ ਦੇਵਾਂਗੇ ਹੈਗਾ। ਇਹਦਾ ਵੀ ਤੁਹਾਨੂੰ ਰੇਟ ਬਹੁਤ ਹੀ ਘੱਟ ਦੇ ਦਾਂਗੇ ਭਾਈ। ਸਿੰਗਲ ਸਿੰਗਲ ਬਾਕਸ ਪੈਕਿੰਗ ਆਈ ਹੈ, ਡਿਜ਼ਾਈਨ ਤਾਂ ਬਹੁਤ ਹੀ ਘੈਂਟ ਘੈਂਟ ਪੀਸ ਹੈ। ਲਓ,
ਜਿਹੜੇ ਮਰਜ਼ੀ ਕਲਰ ਦਾ ਲਓ।
ਜਿਹੜਾ ਮਰਜ਼ੀ ਲੈ ਲਓ ਭਾਈ, ਸਾਰੇ ਨਾਲ। ਇੱਕ ਆਹ ਚੀਜ਼ ਚੈੱਕ ਕਰੋ ਭਾਜੀ, ਬਹੁਤ ਹੀ ਘੈਂਟ ਆਈ ਹੈ। ਆ ਲਓ, ਵਾਓ ਪੀਸ ਭਾਜੀ। ਕੈਪ ਆਏਗੀ ਭਾਜੀ, ਪਹਿਲੇ ਨੰਬਰ ਤੇ ਕੈਪ ਹੈਗੀ ਗਿਫਟ, ਨਾਲ ਆ ਗਿਆ ਭਾਜੀ ਗੈਲਸ ਵਾਲਾ।
ਹਾਂਜੀ। ਹਾਂਜੀ ਵੀਰੇ।
ਚੱਕੋ, ਫੁੱਲ ਬਾਜੂ ਭਾਜੀ, ਜਿੱਦਾਂ ਕਿ ਠੰਡਾ ਮਿੱਠਾ ਮੌਸਮ ਆਣਾ, ਫੁੱਲ ਬਾਜੂ।
ਓਕੇ ਬਾਈ, ਬਹੁਤ ਸੋਹਣਾ ਪੀਸ।
ਕਲਰ ਡਿਜ਼ਾਈਨ ਦੀ ਗੱਲ ਕਰੋਗੇ ਤੇ ਭਾਜੀ ਬਹੁਤ ਹੀ ਘੈਂਟ ਡਿਜ਼ਾਈਨ ਚੈੱਕ ਕਰੋ, ਵਾਓ ਪੀਸ ਆਏ ਭਾਜੀ। ਹਲੋ, ਕਲਰ ਚੈੱਕ ਕਰੋ ਭਾਈ, ਬਹੁਤ ਹੀ ਸੋਹਣੇ। ਵੀਡੀਓ ਲੰਬੀ ਕਰਕੇ, ਵੀਡੀਓ ਭਾਈ ਲੰਬੀ ਕਰਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸ਼ਾਰਟ ਵਿੱਚ।
ਰੇਟ ਘੱਟ।
ਦੁਕਾਨ ਤੇ ਅਗਰ ਫਸਟ ਬॉय ਦਾ ਭਾਜੀ, ਇਹਦੇ ਨਾਲ ਵੀ ਮੇਰੇ ਕੰਪੀਟੀਸ਼ਨ ਚੱਲੇ ਸੀ ਪਹਿਲਾਂ ਬਹੁਤ ਤਕੜੇ ਇੰਸਟਾਗ੍ਰਾਮ ਤੇ ਭਾਜੀ, ਆਪਾਂ ਓਕੇ ਕਰਾਈ ਹੋਈ ਹੈ।
ਹਾਂ। ਓਕੇ।
ਕਸਟਮਰ ਵਾਸਤੇ ਤੋਹਫੇ ਤੋਹਫੇ ਹੀ ਹੈ ਇਕੱਲੇ। ਪੈਂਟ ਚੈੱਕ ਕਰੋ ਭਾਜੀ, ਵਾਸ਼ਿੰਗ ਦੀ ਪੈਂਟ ਰਹੇਗੀ, ਕਾਰਗੋ ਸਟਾਈਲ ਪਾਕਟ ਵਾਲੀ ਪੈਂਟ।
ਦੂਸਰੀ ਸਾਈਡ ਦਿਖਾਇਓ ਪੈਂਟ ਦੀ।
ਟੀ-ਸ਼ਰਟ ਚੈੱਕ ਕਰੋਗੇ ਤੇ ਭਾਜੀ ਵਾਓ ਟੀ-ਸ਼ਰਟ ਹੈਗੀ ਹੈ, ਵਾਓ ਮਤਲਬ ਵਾਓ ਵਾਓ ਵਾਓ।
ਹੂੰ।
ਰੇਟ ਕਿੰਨਾ ਰਹੇਗਾ ਭਾਜੀ? ਸਿਰਫ ਸਾਢੇ ਤਿੰਨ ਸੌ ਰੁਪਏ ਦਾ ਪੂਰਾ ਸੂਟ।
ਹਾਂਜੀ। ਬੱਲੇ ਬਾਈ।
ਰੇਟ ਤੁਹਾਨੂੰ ਦੇ ਦਾਂਗੇ ਬਹੁਤ ਹੀ ਘੱਟ। ਆ ਲਓ, ਕਸਟਮਰ ਦੀ ਡਿਮਾਂਡ ਆਂਦੀ ਕਿ ਭਾਜੀ ਕੁਝ ਘਰ ਪਾਉਣ ਵਾਸਤੇ ਦਿਖਾਓ। ਆ ਲਓ, ਘਰ ਪਾਉਣ ਵਾਸਤੇ ਆ ਗਏ ਭਾਜੀ।
ਓਕੇ ਵੀਰੇ।
ਤੋਹਫਾ ਲੈ ਕੇ ਆਂਦਾ, ਟੀ-ਸ਼ਰਟ ਨਾਲ ਰਹੇਗਾ ਪਜਾਮਾ।
ਓਕੇ ਵੀਰੇ।
ਇਹਦੇ ਤੁਹਾਨੂੰ ਸਾਈਜ਼ ਮਿਲੇਗਾ ਸਿਰਫ ਵੀਹ ਸਾਈਜ਼, ਬਾਈ, ਚੌਵੀ, ਛੱਬੀ ਤੇ ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ ਨਹੀਂ ਮਿਲੇਗਾ, ਉਹ ਤੁਹਾਨੂੰ ਮਿਲੇਗਾ ਅਲੱਗ ਘਰ ਦੇ ਵਿੱਚ।
ਇਹਦਾ ਕੀ ਪ੍ਰਾਈਸ ਆ?
ਰੇਟ ਭਾਜੀ ਬਹੁਤ ਹੀ ਘੱਟ ਰਹੇਗਾ, ਜਿਹੜਾ ਤੁਸੀਂ ਵੀਹ ਸਾਈਜ਼ ਦਾ ਲਓਗੇ ਤੁਹਾਨੂੰ ਪੈਣਾ ਦੋ ਸੌ ਅੱਸੀ ਰੁਪਏ ਦਾ। ਆ ਲਓ, ਚੈੱਕ ਕਰੋ, ਟੀ-ਸ਼ਰਟ ਨਾਲ ਆਈ ਹੈ ਭਾਜੀ ਪਾਕਟ ਵਾਲੀ ਨਿੱਕਰ, ਘੈਂਟ ਪੀਸ ਹੈ। ਡਿਜ਼ਾਈਨ ਦੀ ਗੱਲ ਕਰਕੇ ਤੇ ਵਾਓ, ਕਲਰ ਬਹੁਤ ਸੋਹਣੇ ਸੋਹਣੇ ਆ।
ਜਿੰਨੇ ਮਰਜ਼ੀ ਲੈ ਲਓ।